ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਕਰਦੇ ਹਾਂ ਸਾਡੇ ਚੈਨਲ ਰੌਣਕੇ punjab ਤੇ, ਜਿੱਥੇ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ qila mubarik, ਜੋ ਕਿ patiala ਸ਼ਹਿਰ ਵਿੱਚ ਬਣਿਆ ਹੋਇਆ ਹੈ। ਆਓ ਚੱਲਦੇ ਹਾਂ। ਇਹ qila mubarik ਦੇ ਅੰਦਰ ਜਾਣ ਦਾ ਰਸਤਾ ਹੈ, ਬਹੁਤ ਵੱਡਾ ਗੇਟ ਬਣਿਆ ਹੋਇਆ ਹੈ। ਹਲਕੀ ਜਿਹੀ ਸੂਚਨਾ ਸਰਕਾਰ ਵੱਲੋਂ ਕਿ ਕਿਲ੍ਹੇ ਦੇ ਉੱਤੇ ਕੋਈ ਵੀ ਨੁਕਸਾਨ ਜਾਂ ਛੇੜਛਾਨੀ ਜਾਂ ਕੁਛ ਵੀ ਖਰਾਬੀ ਕਰਨ 'ਤੇ ਥੋੜ੍ਹਾ ਜਿਹਾ ਜੁਰਮਾਨਾ ਹੋ ਸਕਦਾ ਹੈ, ਜੇ ਕੋਈ ਇਸ ਦੀ ਦੇਖ ਰੇਖ ਸਰਕਾਰ ਦੇ ਦੁਆਰਾ ਕੀਤੀ ਜਾਂਦੀ ਹੈ। ਆਓ ਦੋਸਤੋ, ਅੰਦਰ ਚੱਲਦੇ ਹਾਂ। ਕਿਲ੍ਹੇ ਦੇ ਅੰਦਰ ਆਉਂਦੇ ਹੀ ਕਿਲ੍ਹੇ ਦੇ ਸੱਜੇ ਪਾਸੇ ਇਹ ਪੌੜੀਆਂ ਚੜ੍ਹ ਕੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਇੱਕ ਬੜਾ ਹੀ ਅੱਛਾ ਦਰਬਾਰ ਹਾਲ ਬਣਿਆ ਹੋਇਆ ਹੈ। ਇਸ ਨੂੰ ਦਰਬਾਰ ਹਾਲ ਦੇ ਨਾਂ 'ਤੇ ਜਾਣਿਆ ਜਾਂਦਾ ਹੈ। ਇਸ ਦੇ ਅੰਦਰ ਕਾਫੀ ਸਾਰੀਆਂ ਪੁਰਾਣੀਆਂ ਪੇਂਟਿੰਗਸ, ਪੁਰਾਣੇ ਹਥਿਆਰ, ਤਲਵਾਰਾਂ, ਬੰਦੂਕਾਂ, ਪਿਸਟਲ, ਤੋਪਾਂ, ਰਾਜਿਆਂ ਦੀਆਂ ਪੁਸ਼ਾਕਾਂ ਵਗੈਰਾ ਆਦਿ ਰੱਖੀਆਂ ਹੋਈਆਂ ਹਨ। ਇਸ ਟਾਈਮ 'ਤੇ ਮਿਊਜ਼ੀਅਮ ਇਸ ਟਾਈਮ ਬੰਦ ਕੀਤਾ ਹੋਇਆ ਹੈ। ਦੋਸਤੋ, patiala ਸ਼ਹਿਰ ਜਿਵੇਂ ਕਿ ਜਾਣਿਆ ਜਾਂਦਾ ਹੈ ਰਾਜੇ ਮਹਾਰਾਜਿਆਂ ਦੇ ਨਾਂ 'ਤੇ। ਬਹੁਤ ਹੀ ਸਾਰੇ ਸ਼ਾਹੀ ਘਰਾਣਿਆਂ ਦੀ ਰਿਹਾਇਸ਼ ਰਿਹਾ ਇਹ ਕਿਲ੍ਹਾ। ਤੁਸੀਂ ਦੇਖ ਸਕਦੇ ਹੋ ਕਿਲ੍ਹੇ ਦਾ ਇਹ ਬਾਹਰਲਾ ਦ੍ਰਿਸ਼ ਹੈ। ਬਹੁਤ ਸੋਹਣੇ ਢੰਗ ਨਾਲ ਮੇਨਟੇਨ ਕੀਤਾ ਗਿਆ ਹੈ।
ਦੋਸਤੋ, ਮੰਨਿਆ ਜਾਂਦਾ ਹੈ ਕਿ ਇੰਗਲੈਂਡ ਲੈ ਕੇ ਜਾਣ ਤੋਂ ਪਹਿਲਾਂ ਕੋਹੀਨੂਰ ਹੀਰਾ ਇੱਥੇ ਰੱਖਿਆ ਗਿਆ ਸੀ।
ਬਹੁਤ ਹੀ ਚੰਗੀ ਇਮਾਰਤ ਅਤੇ ਬਹੁਤ ਪੁਰਾਣੇ ਵਧੀਆ ਆਰਕੀਟੈਕਚਰ ਨਾਲ ਬਣਿਆ ਹੋਇਆ ਇਹ ਕਿਲ੍ਹਾ। ਇੱਥੇ ਹਲੇ ਵੀ ਕੁਝ ਹਿੱਸਿਆਂ ਦੀ ਦੇਖ ਰੇਖ ਦਾ ਅਤੇ ਉਸਾਰੀ ਦਾ, ਰਿਪੇਅਰ ਦਾ ਕੰਮ ਚੱਲ ਰਿਹਾ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋ। ਦੋਸਤੋ, ਜਿਵੇਂ ਕਿ patiala ਹੈ ਜੋ ਸ਼ਹਿਰ ਰਾਜੇ ਮਹਾਰਾਜਿਆਂ ਦੀ ਸ਼ਹਿਰ ਹੈ ਇਹ, ਟੂਰਿਸਟ ਵਾਸਤੇ ਬਹੁਤ ਹੀ ਜ਼ਿਆਦਾ ਖਿੱਚ ਦਾ ਕੇਂਦਰ ਬਣਿਆ ਹੋਇਆ ਰਹਿੰਦਾ ਹਮੇਸ਼ਾ। ਇਹ ਕਿਲ੍ਹਾ ਇੱਕ ਤਰ੍ਹਾਂ ਦਾ ਟਾਈਮ ਕੈਪਸੂਲ ਹੈ, ਜਿਸਨੇ ਕਿ patiala ਦਾ ਬਹੁਤ ਹੀ ਰਿਚ heritage ਸੰਭਾਲ ਕੇ ਰੱਖਿਆ ਹੋਇਆ ਹੈ ਹੁਣ ਤੱਕ। ਬਹੁਤ ਦੂਰੋਂ ਦੂਰੋਂ ਲੋਕ ਦੇਖਣ ਆਉਂਦੇ ਹਨ ਇੱਥੇ। ਇਸ ਨੂੰ ਰਾਇਲ fort ਆਫ patiala ਦੇ ਨਾਂ ਤੋਂ ਵੀ ਜਾਣਿਆ ਜਾਂਦਾ ਹੈ। ਇਸ ਕਿਲ੍ਹੇ ਦੀ ਸ਼ੁਰੂਆਤ ਨੀਂਹ ਪੱਥਰ ਰੱਖੀ ਗਈ ਸੀ baba ala singh ਜੀ ਵੱਲੋਂ ਸਤਾਰਾਂ ਸੌ ਚੁਰੰਜਾ ਈਸਵੀ ਦੇ ਵਿੱਚ। baba ala singh ਜੀ ਨੂੰ patiala ਦਾ ਫਾਊਂਡਰ ਵੀ ਕਿਹਾ ਜਾਂਦਾ ਹੈ। ਉਹਨਾਂ ਨੇ ਜਦੋਂ ਇਹ ਕਿਲ੍ਹਾ ਬਣਵਾਇਆ ਸੀ ਤਾਂ ਉਦੋਂ ਇਹ ਪਹਿਲਾਂ ਮਿੱਟੀ ਦਾ ਸੀ ਅਤੇ ਉਸ ਤੋਂ ਬਾਅਦ ਉਹਨਾਂ ਦੇ ਪੋਤਰੇ karm singh ਜੀ ਨੇ ਇਸ ਨੂੰ ਪੂਰਾ ਬਣਵਾਇਆ ਸੀ। ਇੱਟ ਮਿੱਟੀ ਤੋਂ ਇੱਟਾਂ ਦੀ ਇਮਾਰਤ ਨਾਲ ਪੱਥਰਾਂ ਦੀ ਇਮਾਰਤ ਬਣਾਇਆ ਸੀ ਉਹਨਾਂ ਨੇ। ਅਠਾਰ੍ਹਵੀਂ ਸਦੀ ਦੇ ਵਿੱਚ ਇਹ ਬਣਿਆ ਸੀ ਕਿਲ੍ਹਾ, ਬਹੁਤ ਹੀ ਪੁਰਾਣੇ ਸਮੇਂ ਦਾ ਹੈ। ਇਸ ਦੀ ਸਿੱਖ palace ਆਰਕੀਟੈਕਚਰ ਦੀ ਕਿਸੇ ਵੀ ਨ ਹੋਰ ਇਮਾਰਤ ਦੇ ਨਾਲ ਕੋਈ ਸਮਾਨਤਾ ਨਹੀਂ ਦੇਖੀ ਜਾਂਦੀ। ਇਸ ਦੀਆਂ ਬਹੁਤ ਮੋਟੀਆਂ ਮੋਟੀਆਂ ਕੰਧਾਂ ਹਨ ਬਾਹਰੋਂ, ਤੁਸੀਂ ਦੇਖ ਸਕਦੇ ਹੋ, ਜੋ ਕਿ ਬਹੁਤ ਹੀ ਜ਼ਿਆਦਾ ਸੁਰੱਖਿਆ ਲਈ ਮੰਨੀਆਂ ਜਾਂਦੀਆਂ ਸਨ, ਸੁਰੱਖਿਅਤ ਮੰਨੀਆਂ ਜਾਂਦੀਆਂ ਸਨ। ਇਹ ਕਿਲ੍ਹੇ ਦੇ ਬਾਹਰ ਆਲੇ ਦੁਆਲੇ ਦਾ ਦ੍ਰਿਸ਼ ਅਸੀਂ ਤੁਹਾਨੂੰ ਦਿਖਾ ਰਹੇ ਹਾਂ।
ਇਹ ਕਿਲ੍ਹੇ ਦੀ ਖੱਬੀ ਸਾਈਡ ਅਸੀਂ ਜਾਂਦੇ ਹੋਏ ਪਿੱਛੇ ਤੁਹਾਨੂੰ ਦਿਖਾਉਂਦੇ ਹਾਂ, ਹੋਰ ਵੀ ਬਹੁਤ ਕੁਛ ਚੀਜ਼ਾਂ ਬਣੀਆਂ ਹੋਈਆਂ ਹਨ, ਕਾਫੀ ਇਮਾਰਤਾਂ ਬਣੀਆਂ ਹੋਈਆਂ ਨੇ ਇੱਥੇ। ਇਹ ਕਿਲ੍ਹਾ ਲਗਭਗ ਦਸ ਏਕੜ ਦੇ ਏਰੀਆ ਦੇ ਵਿੱਚ ਬਣਿਆ ਹੋਇਆ ਹੈ। ਜਿੱਥੇ ਵੀ ਇਹ ਬਣਿਆ ਹੋਇਆ, ਇਸਨੂੰ ਕਿਹਾ ਜਾਂਦਾ ਹੈ ਕਿ ਇਹ ਪਟਿਆਲਾ ਦੇ ਹਾਰਟ ਵਿੱਚ ਬਣਿਆ ਹੋਇਆ ਹੈ ਕਿਲ੍ਹਾ। ਇਹ ਕਿਲ੍ਹੇ ਦੇ ਪਿਛਲੀ ਸਾਈਡ ਅਸੀਂ ਪਹੁੰਚੇ ਹਾਂ, ਜਿੱਥੇ ਤੁਸੀਂ ਇਹ ਇਮਾਰਤ ਦੇਖ ਰਹੇ ਹੋ, ਥੋੜ੍ਹੀ ਜਿਹੀ ਇਸ ਦੀ ਮੁਰੰਮਤ ਚੱਲ ਰਹੀ ਹੈ। ਇਸ ਇਮਾਰਤ ਦੇ ਵਿੱਚ ਇਸ ਦੇ ਅੰਦਰ ਕਾਫੀ ਸਾਰੀਆਂ ਸੁਰੰਗਾਂ ਬਣੀਆਂ ਹੋਈਆਂ ਹਨ, ਜੋ ਕਿ ਉਹਨਾਂ ਸਮਿਆਂ ਦੇ ਵਿੱਚ ਵਰਤੀਆਂ ਜਾਂਦੀਆਂ ਸਨ, ਪਰ ਇਸ ਟਾਈਮ ਇੱਥੇ ਉਸਾਰੀ ਦਾ ਕੰਮ ਚੱਲ ਰਿਹਾ ਹੈ ਅਤੇ ਸੁਰੰਗਾਂ ਦਾ ਬੰਦ ਕੀਤਾ ਹੋਇਆ ਹੈ ਅਤੇ ਅੰਦਰ ਜਾਣਾ ਮਨ੍ਹਾ ਕੀਤਾ ਹੋਇਆ। ਤੁਸੀਂ ਦੇਖ ਸਕਦੇ ਹੋ ਤਰ੍ਹਾਂ ਤਰ੍ਹਾਂ ਦੀਆਂ ਸੁਰੰਗਾਂ ਹਨ। ਕਾਫੀ ਸਮੇਂ ਤੋਂ ਬੰਦ ਰਹਿਣ ਕਰਕੇ ਇੱਥੇ ਕਾਫੀ ਮਿੱਟੀ ਵਗੈਰਾ ਜਮ੍ਹਾਂ ਹੋਈ ਹੋਈ ਹੈ ਅਤੇ ਕੁਛ ਜਾਨਵਰ ਵਗੈਰਾ ਵੀ ਰਹਿੰਦੇ ਹਨ, ਜਿਸ ਕਰਕੇ ਅੰਦਰ ਜਾਣਾ ਥੋੜ੍ਹਾ ਜਿਹਾ ਰਿਸਕੀ ਹੈ। ਮੰਨਿਆ ਜਾਂਦਾ ਹੈ ਕਿ ਇਹ ਕਿਲ੍ਹਾ ਹੈ ਜੋ ਸਿੱਖ, ਮੁਗਲ ਅਤੇ ਰਾਜਸਥਾਨੀ ਆਰਕੀਟੈਕਚਰ ਦਾ ਬਹੁਤ ਹੀ ਵਧੀਆ ਨਮੂਨਾ ਹੈ। ਇਸ ਦੀ ਉਸਾਰੀ ਆਰਕੀਟੈਕਚਰ ਜੋ ਆਪਾਂ ਕਹਿੰਦੇ ਹਾਂ ਬਣਾਇਆ ਗਿਆ ਹੈ, ਨਵਾਬ ਕੁਮੈਰੁਦੀਨ ਸਾਹਿਬ ਦੇ ਹੱਥੋਂ ਬਣਾਇਆ ਗਿਆ। ਇਸ ਕਿਲ੍ਹੇ ਦੇ ਵਿੱਚ ਦਸ ਦਰਵਾਜ਼ੇ ਮੰਨੇ ਜਾਂਦੇ ਹਨ, ਜਿਨ੍ਹਾਂ ਦੀ ਅਲੱਗ-ਅਲੱਗ ਮਹੱਤਤਾ ਹੈ। ਕੋਈ ਡਿਫੈਂਸ ਲਈ ਯੂਜ਼ ਕੀਤਾ ਜਾਂਦਾ ਸੀ, ਕੋਈ ਦਰਵਾਜ਼ਾ ਰੋਇਲ ਸੈਰੇਮਨੀਜ਼ ਲਈ ਯੂਜ਼ ਕੀਤਾ ਜਾਂਦਾ ਸੀਗਾ। ਬਹੁਤ ਹੀ ਜ਼ਿਆਦਾ ਸ਼ਾਹੀ ਰਿਆਸਤਾਂ ਇੱਥੇ ਰਹਿ ਕੇ ਗਈਆਂ ਹਨ। ਇਸ ਕਿਲ੍ਹੇ ਦੇ ਵਿੱਚ ਬਹੁਤ ਸਾਰੀਆਂ ਫਿਲਮਾਂ ਦੀ ਸ਼ੂਟਿੰਗ ਵੀ ਹੋਈ ਹੈ, ਜਿਵੇਂ ਕਿ ਸਨ ਆਫ ਸਰਦਾਰ ਫਿਲਮ ਜੋ ਅਜੇ ਦੇਵਗਨ ਜੀ ਦੀ ਸੀ ਅਤੇ ਸਲਮਾਨ ਖਾਨ ਦੀ ਬੋਡੀਗਾਰਡ ਮੂਵੀ ਦੇ ਵੀ ਫਾਈਟ ਸੀਨ ਕਈ ਇੱਥੇ ਸ਼ੂਟ ਕੀਤੇ ਗਏ ਹਨ। ਹੋਰ ਵੀ ਕਈ ਗਾਣਿਆਂ ਵਗੈਰਾ ਦੀ ਸ਼ੂਟਿੰਗ ਕੀਤੀ ਗਈ ਹੈ ਇੱਥੇ। ਇਹ ਤੁਸੀਂ ਦੇਖ ਸਕਦੇ ਹੋ ਦੋਸਤੋ, ਜੋ ਇਹ ਖੱਬੇ ਪਾਸੇ ਦੀਵਾਰਾਂ ਹਨ ਕਿਲ੍ਹੇ ਦੀਆਂ, ਇਹਨਾਂ ਦੇ ਉੱਤੇ ਲੋਹੇ ਦੀਆਂ ਮੇਖਾਂ ਵੀ ਲੱਗੀਆਂ ਹੋਈਆਂ ਨੇ, ਜੋ ਕਿ ਬਚਾਅ ਦਾ ਕੰਮ ਕਰਦੀਆਂ ਸਨ, ਜੰਗਲੀ ਜਾਨਵਰਾਂ ਵਗੈਰਾ ਤੋਂ, ਚੋਰ ਉਚੱਕਿਆਂ ਤੋਂ ਬਚਾਅ ਕਰਦੀਆਂ ਸਨ। ਇਹ ਅਸੀਂ ਵਾਪਸ ਆ ਗਏ ਹਾਂ ਕਿਲ੍ਹੇ ਦੀ ਐਂਟਰੈਂਸ 'ਤੇ। ਤੁਸੀਂ ਦੇਖ ਸਕਦੇ ਹੋ ਵੱਡਾ ਸਾਰਾ ਦਰਵਾਜ਼ਾ ਹੈ। ਇਹ ਕਿਲ੍ਹੇ ਦਾ ਅੰਦਰਲਾ ਹਿੱਸਾ ਹੈ। ਅੰਦਰਲੇ ਹਿੱਸੇ ਦੇ ਵਿੱਚ ਜੋ ਕਿਲ੍ਹਾ ਬਣਿਆ ਹੋਇਆ ਹੈ, ਉਸਨੂੰ ਕਿਲ੍ਹਾ ਅੰਦਰੂਨ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ। ਉੱਥੇ ਉਸਾਰੀ ਦਾ ਕੰਮ ਚੱਲ ਰਿਹਾ ਅਤੇ ਐਂਟਰੀ ਬੰਦ ਹੈ। ਉਸ ਕਿਲ੍ਹੇ ਦੇ ਅੰਦਰ ਮੇਨ palace ਬਿਲਡਿੰਗ ਹੈ, ਜਿੱਥੇ ਕਿ ਰਿਹਾਇਸ਼ ਹੁੰਦੀ ਸੀਗੀ। ਬਹੁਤ ਸਾਰੇ ਫਲੋਰਲ ਡਿਜ਼ਾਈਨਸ ਹਨ ਅਤੇ ਕਾਫੀ ਵਿਹੜੇ, ਰਾਜ ਮਹਿਲ, ਸ਼ੀਸ਼ ਮਹਿਲ, ਜਲਾਊ ਖਾਨਾ, ਤੋਪਖਾਨਾ, ਚੰਦ ਮਹਿਲ, ਰੰਗ ਮਹਿਲ, ਖਜ਼ਾਨਾ ਅਤੇ ਜੇਲ੍ਹਾਂ ਵੀ ਬਣੀਆਂ ਹੋਈਆਂ ਹਨ ਅਤੇ ਰਨਬਾਸ ਵੀ ਬਣੇ ਹੋਏ ਹਨ, ਜਿੱਥੇ ਕਿ ਗੈਸਟ ਨੂੰ ਰੱਖਿਆ ਜਾਂਦਾ ਸੀਗਾ। ਅਸੀਂ ਕਿਲ੍ਹੇ ਦੇ ਬਾਹਰ ਆ ਗਏ ਹਾਂ ਦੋਸਤੋ। ਤੁਸੀਂ ਦੇਖ ਸਕਦੇ ਹੋ ਇਹ ਕਿਲ੍ਹੇ ਦੇ ਬਾਹਰ ਅਦਾਲਤ ਬਾਜ਼ਾਰ ਬਣਿਆ ਹੋਇਆ ਹੈ। ਬਹੁਤ ਹੀ ਜ਼ਿਆਦਾ ਰੌਣਕ ਰਹਿੰਦੀ ਹੈ ਇੱਥੇ। ਕਿਲ੍ਹੇ ਦੇ ਇਮਾਰਤ ਦੇ ਬਾਹਰ ਜੋ ਵੀ ਗਲੀਆਂ ਹਨ, ਹਰ ਇੱਕ ਗਲੀ 'ਚ ਬਹੁਤ ਜ਼ਿਆਦਾ ਸ਼ੋਪਸ ਹਨ ਅਤੇ ਇਸ ਨੂੰ ਕਿਲ੍ਹਾ ਚੌਂਕ ਦੇ ਨਾਂ ਤੋਂ ਵੀ ਜਾਣਿਆ ਜਾਂਦਾ ਹੈ। ਇੱਥੇ ਬਹੁਤ ਹੀ ਜ਼ਿਆਦਾ ਭੀੜ ਰਹਿੰਦੀ ਹੈ।
ਇਹ ਬਾਜ਼ਾਰ ਦੇ ਖੱਬੇ ਪਾਸੇ ਜੋ ਤੁਸੀਂ ਦੇਖ ਰਹੇ ਹੋ ਨੇ, ਇਹ ਸਾਰੀਆਂ ਹੀ ਕਿਲ੍ਹੇ ਦੀਆਂ ਦੀਵਾਰਾਂ ਨੇ। ਹਰ ਰੋਜ਼ ਇੱਥੇ ਬਹੁਤ ਜ਼ਿਆਦਾ ਭੀੜ ਦੇਖਣ ਨੂੰ ਮਿਲਦੀ ਹੈ। ਬਹੁਤ ਹੀ ਵੱਡਾ ਬਾਜ਼ਾਰ ਬਣਿਆ ਹੋਇਆ ਹੈ। ਭੀੜ ਹੋਣ ਦੇ ਕਾਰਨ ਇਸ ਰਸਤਿਆਂ ਦੇ ਵਿੱਚ ਕਾਰ ਨਾਲ ਆਉਣਾ ਥੋੜ੍ਹਾ ਮੁਸ਼ਕਿਲ ਦੇਖਿਆ ਜਾਂਦਾ ਹੈ। ਇਸ ਕਿਲ੍ਹੇ ਦੇ ਵਿੱਚ ਕੁਰਾ ਖਾਨ ਤੋਂ ਮੰਗਵਾਈ ਗਈ ਇਹ ਤੋਪ ਵੀ ਰੱਖੀ ਗਈ ਹੈ, ਜੋ ਕਿ ਬਹੁਤ ਵੱਡੀ ਅਤੇ ਵਧੀਆ ਬੈਸਟ ਕੁਆਲਿਟੀ ਦੀ ਤੋਪ ਹੈ। ਕਾਫੀ ਮਿਰਰ ਵਰਕ ਵੀ ਬਹੁਤ ਅੱਛਾ ਕੀਤਾ ਗਿਆ ਹੈ ਕਿਲ੍ਹੇ ਦੇ ਵਿੱਚ। ਕਾਫੀ ਸਾਰੀਆਂ ਪੇਂਟਿੰਗਸ ਅਤੇ ਫਾਇਰ ਪਲੇਸ ਵੀ ਬਣੇ ਹੋਏ ਹਨ ਮਾਰਬਲ ਦੇ। ਦਰਵਾਜ਼ਿਆਂ ਦੇ ਉੱਤੇ ਸ਼ੀਸ਼ਿਆਂ ਦੀ ਕਾਰੀਗਰੀ ਤੁਸੀਂ ਦੇਖ ਸਕਦੇ ਹੋ ਦੋਸਤੋ।
ਪੰਜਾਬ ਦੀ ਰੌਣਕ ਨੂੰ ਵਧਾਉਣ ਵਾਲੀਆਂ ਹੋਰ ਸੋਹਣੀਆਂ ਵੀਡੀਓਜ਼ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਵਾਂਗੇ। ਦੋਸਤੋ, ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਧੰਨਵਾਦ ਜੀ।